ਬੱਲੂ ਮਰਿਆਂ ਤੋਂ ਵੀ ਅੱਗੇ ਹੋ ਗਈਆਂ। ਆ ਜਿਹੜੇ ਤਿੰਨ ਜੀ ਗਏ ਨੇ, ਮੇਰੇ ਤਾਂ ਕੱਖ ਨਹੀਂ ਹੁਣ ਪੱਲੇ। ਮੈਂ ਮਰ ਜਾਂਦੀ, ਇਹਨੂੰ ਨਾ ਕੁਛ ਹੁੰਦਾ। ਮੱਝਾਂ ਬਣ ਜਾਵਣਾ ਮੇਰਾ ਪੁੱਤਰ। ਤੈਨੂੰ ਕਿੱਥੋਂ ਪਾਲਾਂ ਦੀ ਵੇ ਮੇਰੇ ਭਾਈ ਵਾਲੇ ਪੁੱਤਰਾ। ਹਾਏ ਹਾਏ ਵੇ
ਜੋ ਹੋਣਾ ਸੀ ਉਹ ਹੋ ਗਿਆ ਮਾਤਾ।
ਤੇਰਾ ਲਾੜਾ ਪੁੱਤਰ ਉਹ ਕਿੱਦਾਂ ਮਾਰਾਂ ਗਰਮੀਆਂ ਕਰਦੇ ਨਾ। ਅਸੀਂ ਮੱਝਾਂ ਹੋਰ ਬਣਾ ਲੈਂਦੇ, ਅਸੀਂ ਮੱਝਾਂ ਹੋਰ ਲੈ ਲੈਂਦੇ। ਹਾਏ ਓਏ, ਅਸੀਂ ਮੱਝ ਹੋਰ ਸਮਾਨ ਬਣਾ ਲੈਂਦੇ। ਹਾਏ ਓਏ।
ਇਸ ਹੜ੍ਹ ਨੇ ਪਰਿਵਾਰਾਂ ਦੇ ਕੋਲੋਂ ਸਭ ਕੁਝ ਖੋਹ ਲਿਆ। ਪਿੰਡ ਰੇਤੇ ਵਾਲੀ ਭੈਣੀ ਵਿਖੇ ਇਸ ਔਰਤ ਦੇ ਹਾਲਾਤਾਂ ਨੂੰ ਦੇਖ ਕੇ ਹੀ ਰੋਣਾ ਆ ਜਾਂਦਾ ਹੈ, ਜਿਸ ਦਾ ਕਹਿਣਾ ਸੀ ਕਿ ਇੱਕ ਇੱਕ ਕਰਕੇ ਮੇਰੇ ਸਾਰੇ ਜੀਅ ਖੋਹ ਲਏ, ਮੈਨੂੰ ਮਰਿਆਂ ਤੋਂ ਵੀ ਉੱਤੇ ਦਾ ਇੱਥੇ ਛੱਡ ਦਿੱਤਾ। ਪਤਾ ਲੱਗਿਆ ਕਿ ਪਿੰਡ ਦੇ ਵਿੱਚ ਰਹਿੰਦੇ ਪੈਂਤੀ ਸਾਲ ਦੇ ਨੌਜਵਾਨ ਹਰਭਜਨ ਸਿੰਘ ਬਿੱਟੂ ਸ਼ੁੱਕਰਵਾਰ ਸ਼ਾਮ ਚਾਰ ਵਜੇ ਤੋਂ ਰਹੱਸਮਈ ਹਾਲਾਤਾਂ ਦੇ ਵਿੱਚ ਗਾਇਬ ਹੁੰਦਾ ਹੈ। ਪਰਿਵਾਰਕ ਮੈਂਬਰ ਅਤੇ ਪਿੰਡ ਵਾਸੀਆਂ ਨੂੰ ਡਰ ਸੀ ਕਿ ਉਹ ਪਿੰਡ ਦੇ ਆਲੇ ਦੁਆਲੇ ਫੈਲੇ ਹੜ੍ਹ ਦੇ ਪਾਣੀ ਦੇ ਵਿੱਚ ਹੀ ਨਾ ਵਹਿ ਗਿਆ ਹੋਵੇ। ਇਹ ਡਰ ਅਤੇ ਚਿੰਤਾ ਉਹਨਾਂ ਦਾ ਸੱਚ ਦੇ ਵਿੱਚ ਬਦਲ ਗਿਆ। ਪ੍ਰਸ਼ਾਸਨ ਹਰਕਤ ਦੇ ਵਿੱਚ ਆਇਆ ਅਤੇ ਚਾਰ ਦਿਨ ਬਾਅਦ ਜਾ ਕੇ ਐਨਡੀਆਰਐਫ ਦੀ ਟੀਮ ਨੂੰ ਉਸ ਦੀ ਮ੍ਰਿਤਕ ਦੇਹ ਮਿਲਦੀ ਹੈ। ਬਿੱਟੂ ਸਿੰਘ ਸ਼ੁੱਕਰਵਾਰ ਸ਼ਾਮ ਨੂੰ ਘਰੋਂ ਗਿਆ ਸੀ, ਰਾਤ ਤੱਕ ਘਰ ਵਾਪਸ ਨਹੀਂ ਆਇਆ ਤਾਂ ਉਸ ਦੀ ਪਤਨੀ ਦੇ ਵੱਲੋਂ ਰੌਲਾ ਪਾਇਆ ਜਾਂਦਾ ਹੈ ਕਿ ਮੇਰੇ ਪਤੀ ਦੀ ਭਾਲ ਕੀਤੀ ਜਾਵੇ, ਪਰ ਉਸ ਸਮੇਂ ਤੱਕ ਉਸ ਦਾ ਕੋਈ ਵੀ ਸੁਰਾਗ ਨਾ ਮਿਲਿਆ। ਐਤਵਾਰ ਤੱਕ ਉਹ ਨਾ ਮਿਲਿਆ ਤਾਂ ਪ੍ਰਸ਼ਾਸਨ ਨੇ ਇਸ ਗੱਲ ਦੇ ਵੱਲ ਧਿਆਨ ਦਿੱਤਾ ਅਤੇ ਬਾਅਦ ਦੇ ਵਿੱਚ ਪਤਾ ਲੱਗਦਾ ਹੈ ਕਿ ਉਸ ਮੁੰਡੇ ਦੀ ਮ੍ਰਿਤਕ ਦੇਹ ਮਿਲੀ ਹੈ। ਵਿਆਹਿਆ ਹੋਇਆ ਸੀ, ਤਿੰਨ ਬੱਚੇ ਸੀ। ਪਤਾ ਲੱਗਿਆ ਕਿ ਇਹਨਾਂ ਮਾਸੂਮਾਂ ਦਾ ਹੋਰ ਕੋਈ ਸਹਾਰਾ ਤੱਕ ਨਹੀਂ।
ਪਸ਼ੂ ਵੜ ਗਿਆ ਸੀ ਵਿੱਚ, ਲੁੜ ਰਿਹਾ ਸੀ ਇਹਨਾਂ ਦਾ।
ਅੱਛਾ।
ਪਸ਼ੂ ਨੂੰ ਕੱਢਣ ਗਿਆ ਸੀਗਾ।
ਅੱਛਾ।
ਪੈਰ ਫਿਸਲ ਗਿਆ, ਪਾਣੀ ਵੱਡਾ ਸੀਗਾ। ਇਹ ਹੈਗੀ ਜੀ ਤੀਹ ਤਰੀਕ ਹੋ ਗਈ, ਅੱਜ ਤੀਜਾ ਦਿਨ ਹੈ ਜੀ।
ਤੀਸਰਾ ਚੌ- ਚੌਥਾ ਦਿਨ ਹੈ।
ਸ਼ਾਮ ਨੂੰ ਆਊਗੀ।
ਅੱਛਾ, ਅੱਜ ਅੱਜ ਚੌਥਾ ਦਿਨ ਹੈਗਾ।
ਅੱਜ ਅੱਜ ਮਿਲੀ ਲਾਸ਼।
ਅੱਜ ਮਿਲੀ ਹੈ ਲਾਸ਼।
ਅੱਜ ਸੁਬਾਹ ਤੈਰ ਗਈ ਸੀ। ਇਹਨਾਂ ਦਾ ਵੈਸੇ ਨਾਮ ਦਾ ਹਰਭਜਨ ਸਿੰਘ ਹੈ, ਬਿੱਟੂ।
ਬਿੱਟ- ਹਰਭਜਨ।
ਹਰਭਜਨ ਨਾਮ ਹੈ, ਬਿੱਟੂ ਨਾਮ ਹੈ।
ਅੱਛਾ, ਵੈਸੇ ਹਰਭਜਨ ਹੈ, ਬਿੱਟੂ ਨਾਮ ਕਹਿੰਦੇ।
ਨਾਮ ਬਿੱਟੂ ਕਹਿੰਦੇ ਨੇ।
ਕਿੰਨੀ ਕੁ ਉਮਰ ਹੋਣੀ ਹੈ ਉਹਦੀ?
ਉਮਰ ਜੀ ਤੀਹ ਦੇ ਅੰਦਰ ਹੋਏਗੀ।
ਤੀਹ?
ਅਠਾਈ ਜਾਂ ਤੀਹ ਹੋਏਗੀ।
ਅੱਛਾ।
ਹਾਂ, ਮੈਰਿਡ ਦੋ।
ਕਿੰਨੀ?
ਬੱਚੇ- ਤਿੰਨ ਬੱਚੇ ਸੀ, ਦੋ ਕੁੜੀਆਂ, ਲੜਕੀਆਂ, ਇੱਕ ਲੜਕਾ।
ਤਿੰਨ ਬੱਚੇ ਨੇ ਇਹਨਾਂ ਦੇ? ਅੱਛਾ।
ਬੱਚੀਆਂ ਹੈ ਛੋਟੀ ਛੋਟੀਆਂ।
ਪੱਠੇ ਪਾਵਣ ਗਿਆ ਪਸ਼ੂਆਂ ਨੂੰ।
ਅੱਛਾ।
ਤੇ ਸਾਨੂੰ ਪਹਿਲਾਂ ਪਤਾ ਹੀ ਕੋਈ ਲੱਗਾ ਕਿਸੇ ਘਰਦਿਆਂ ਨੂੰ ਵੀ।
ਅੱਛਾ।
ਉਹ ਮੇਰੀ ਜਿਹੜੀ ਨੂੰਹ ਹੈਗੀ ਨਾ, ਮੇਰੀ ਭਤੀਜੋ ਨੂੰਹ, ਬਿੱਟੂ ਦੇ ਘਰ ਦੇ, ਉਹਨੇ ਰੌਲਾ ਪਾਇਆ ਵੀ ਅਜੇ ਆਇਆ ਨਹੀਂ। ਮੁੜ ਕਿਸੇ ਜਵਾਕਾਂ ਦੱਸਿਆ ਵੀ ਪਾਣੀ ਬੜਾ। ਕੋਈ ਨਹੀਂ ਕੋਈ।
ਨਹੀਂ, ਕ- ਬੱਚੇ ਕਿੰਨੇ ਨੇ?
ਬੱਚੇ ਤਿੰਨ ਸਾਡੇ।
ਤਿੰਨ ਬੱਚੇ ਨੇ।
ਇੱਕ ਉਹਦੇ ਘਰ ਦੀ, ਚਾਰ ਜੀ ਨੂੰ, ਇੱਕ ਕਾਕਾ, ਦੋ ਗੁੱਡੀਆਂ ਨੂੰ।
ਅੱਛਾ। ਅੱਛਾ।
ਤੇ ਇੱਕ ਤਾਂ ਮੈਂ ਉਹਦੇ ਕੋਲ ਲਈ ਜਾਨੀ ਆ। ਭੈਣ ਭਾਈ ਨੂੰ ਸਦਾਨ ਨੇ
ਹਾਂ, ਹਾਂ।
ਅੱਛਾ, ਕੋਈ ਭਰਾ ਵੀ ਹੈ ਛੋਟਾ ਮੋਟਾ ਕੋਈ ਹੋਰ?
ਕਰਨੇ ਪੈਣਾ। ਛੋਟਾ ਭਰਾ ਹੈ, ਉਹ ਹੈਗਾ ਇਸ ਕੋਲ ਹੀ ਸਾਡੇ ਨਵੇਂ ਹਸਤੇ।
ਅੱਛਾ।
ਇੱਥੇ ਆਇਆ ਤਾਂ ਉਹਦੀ ਧੜਕਣ ਵੱਧ ਗਈ।
ਅੱਛਾ, ਉਹ ਨਾਲ। ਅੱਛਾ, ਉਹ ਵੀ ਕਹਿੰਦੇ ਮਰੀਜ਼ ਹੈਗਾ ਹਾਰਟ ਦਾ ਕਹਿੰਦੇ।
ਮਰੀਜ਼ ਹੈ ਬੜਾ ਧੜਕਣ ਕੱਲ ਦਾ ਹਾਲ ਤੇ ਕੱਲ ਦੀ ਬੜੇ ਟੀਕੇ ਲਵਾਈ ਗਏ।
ਸਟੰਟ ਸਟੁੰਟ ਪਿਆ ਹੈ ਉਹਨਾਂ ਨੂੰ, ਛੋਟੇ ਭਰਾ ਨੂੰ ਵੀ।
ਹਾਂ, ਜਿਵੇਂ ਭਰਾ ਭਰਾ ਪਰ ਸੁਣਾ ਸੁਣਾ ਤੇ ਇੱਥੇ ਆਇਆ, ਇੱਥੋਂ ਡਿੱਗ ਪਏ ਸੀ, ਘਰੇ ਲੈ ਗਏ।
ਹਾਂ,
ਦੋ ਤਿੰਨ ਦਿਨ ਹੋ ਗਏ ਸਾਡੇ ਕੋਲ ਹੀ ਹੈ।
ਗਸ਼ ਪੈ ਗਈ।
ਆਹੋ, ਉੱਥੋਂ ਬਸ ਹੁਣ ਮੁੜ ਇੱਥੇ ਆਇਆ, ਮੁੜ ਘਰੇ ਭਜਾ ਗਏ ਇੱਥੇ ਨਵੇਂ ਹਸਤੇ। ਬਹੁਤ ਮਾੜਾ ਹਾਲ ਸਾਡਾ ਹੋਇਆ ਪਿਆ। ਮੇਰੇ ਪਹਿਲਾਂ ਭਰਾ ਗਿਆ, ਮੁੜ ਤੋਂ ਅੱਗੇ ਭਤੀਜਾ ਗਿਆ, ਹੁਣ ਇਹ ਵੱਡਾ ਵੀ ਗਿਆ। ਘਰ ਖਾਲੀ ਹੋ ਗਿਆ। ਅਸੀਂ ਜੀਵਨ ਜੋਗੇ ਕੋਈ ਨਹੀਂ ਰਹੇ ਗਏ, ਰਹਿ ਗਿਆ। ਮੇਰੇ ਤੇ ਕੇ ਸਾਨੂੰ ਕਈ ਢਾਹ ਲੱਗੀ। ਮੈਂ ਤਾਂ ਹੁਣ ਬੱਲੂ ਮਰਿਆਂ ਤੋਂ ਵੀ ਅੱਗੇ ਹੋ ਗਈ ਹਾਂ। ਆ ਜਿਹੜੇ ਤਿੰਨ ਜੀ ਗਏ ਨੇ, ਮੇਰੇ ਤਾਂ ਕੱਖ ਨਹੀਂ ਹੁਣ ਪੱਲੇ। ਮੈਂ ਮਰ ਜਾਂਦੀ, ਇਹਨੂੰ ਨਾ ਕੁਛ ਹੁੰਦਾ।
ਲਾਗੇ ਨਾਲ ਹੈਗੀ ਹੈ ਤੋੜ, ਉੱਥੇ ਟੁੱਟਾ ਖੜਾ ਹੈ ਉੱਥੇ ਨਾਲ ਹੀ ਤੋਂ।
ਜੰਗੜ ਬਣੀ ਪਿੰਡ ਦੇ ਨਾਲ ਜੰਗੜ ਬਣੀ।
ਅੱਛਾ, ਫਸੀ ਫੁਸੀ ਹੋਈ ਕਾਦੇ ਤੇ?
ਅਮਰੂਦ ਦੇ ਬੂਟ ਅਮਰੂਦ ਦਾ ਬੂਟਾ ਹੈਗਾ ਹੈ।
ਆ ਫਸੀ ਸੀ।
ਅੱਛਾ।
ਦੇਖੋ ਜੀ, ਇਸ ਤਰ੍ਹਾਂ।